नमस्कार दोस्तों, आप देख रहे हो UDAAN NEWS INDIA। मैं हूं आपकी संतोष राजपूत। आज हम पहुंचे हैं मन्नन पीड़, जहां पर बड़े बुजुर्गों की याद में मेला करवाया जा रहा है। आओ दिखाते हैं मेले की लाइव तस्वीर।
गौसुल वरा की महफिल, महफिल। गौसुल वरा की महफिल जो भी सजा रहे हैं। गौसुल वरा की महफिल जो भी सजा रहे हैं। गौसुल वरा की महफिल जो भी सजा रहे हैं, सोया हुआ।
ਦੇਸ਼ ਕੌਮ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਭਾਈ ਮੰਝ ਨੇ ਗੁਰ ਲੰਗਰ ਦੀ ਸੇਵਾ ਤੋੜ ਨਿਭਾਈ ਏ। ਲੱਕੜਾਂ ਇਕੱਠੀਆਂ ਕਰਕੇ ਲਿਆਉਂਦਾ, ਕਰਦਾ ਸਫਲ ਕਮਾਈ ਏ। ਲੱਕੜਾਂ ਇਕੱਠੀਆਂ ਕਰਕੇ ਲਿਆਉਂਦਾ, ਕਰਦਾ ਸਫਲ ਕਮਾਈ ਏ।
सर, आपका नाम?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਸਨ ਆਫ ਹਰਭਜਨ ਸਿੰਘ। ਇਹ ਸਾਡੀ ਪੁਰਾਤਨ, ਸਾਡੇ ਵੱਡੇ ਵਡੇਰਿਆਂ ਦੀ ਜਗ੍ਹਾ ਜੀ। ਸਾਡੇ ਜਠੇਰੇ ਆ, ਪਹਿਲਾਂ ਤੋਂ ਸਾਡੇ ਵੱਡੇ ਮੰਨਦੇ ਆਉਂਦੇ ਆ ਜੀ। ਜੋ ਹੀ ਸੁਰਤ ਸੰਭਾਲੀ, ਉਸ ਤੋਂ ਬਾਅਦ ਅਸੀਂ ਇਹ ਸੇਵਾ ਕਰਦੇ ਆਉਂਦੇ ਆ ਜੀ। ਹਰ ਸਾਲ ਇੱਥੇ ਲੰਗਰ ਲਾਈਦਾ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ ਜੀ, ਕਿਸੇ ਵੀ ਚੀਜ਼ ਦੀ ਕੋਈ ਟੋਟ ਨਹੀਂ ਹੈਗੀ ਜੀ। ਜਿੰਨੀ ਕਿ ਸੰਗਤ ਨੂੰ ਪਤਾ, ਸਾਰੀ ਸੰਗਤ ਇੱਥੇ ਆਉਂਦੀ ਆ ਜੀ, ਦਰਸ਼ਨ ਕਰਦੀ ਹੈ ਜੀ, ਮੰਨਦੇ ਆ ਜੀ, ਮੱਥਾ ਟੇਕਦੇ ਆ ਜੀ। ਬਹੁਤ ਹੀ ਮਤਲਬ ਵੀ ਪੁਰਾਣੇ ਸਮੇਂ ਤੋਂ ਜਗ੍ਹਾ ਪੁਰਾਤਨ ਚੱਲਦੀ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।